ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਨੇ ਤਾਮਿਲਨਾਡੂ ਦੇ ਗਵਰਨਰ ਸ਼੍ਰੀ ਆਰ ਐਨ ਰਵੀ ਨੂੰ ਬੜਾ ਤਕੜਾ ਝ ਤਕੜਾ ਝਟਕਾ ਦਿੱਤਾ ਹੈ। ਜੇ ਉਸ ਦੇ ਅੰਦਰ ਕੋਈ ਵੀ ਇਖਲਾਕੀ ਤੇ ਸੰਵਿਧਾਨਕ ਕੀਮਤ ਦੇ ਲਈ ਕੋਈ ਕਦਰ ਕਦਰ ਹੈ ਤਾਂ ਉਹਨੂੰ ਕੱਲ੍ਹ ਸ਼ਾਮ ਨੂੰ ਹੀ ਅ, ਅਸਤੀਫਾ ਦੇ ਦੇਣਾ ਚਾਹੀਦਾ ਸੀ ਤੇ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ ਸੀ। ਮਾਨਯੋਗ ਸੁਪਰੀਮ ਕੋਰਟ ਨੇ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਤਹਿਤ ਮਿਲੀਆਂ ਜਿਹੜੀਆਂ ਖਾਸ ਤਾਕਤਾਂ ਨੇ, ਜਿਨ੍ਹਾਂ ਦੀ ਬਹੁਤ ਹੀ ਘੱਟ ਵਰਤੋਂ ਹੁੰਦੀ ਹੈ ਇਤਿਹਾਸ ਦੇ ਵਿੱਚ, ਉਹਨਾਂ ਦੀ ਵਰਤੋਂ ਕਰਦਿਆਂ ਹੋਇਆਂ ਉਹ ਦਸ ਬਿੱਲ ਜਿਹੜੇ ਤਾਮਿਲਨਾਡੂ ਦੀ ਅਸੈਂਬਲੀ ਨੇ ਪਹਿਲੀ ਵਾਰ ਭੇਜੇ ਤਾਂ ਉਹ ਵਾਪਸ ਕਰਤੇ ਸੀ ਗਵਰਨਰ ਨੇ, ਦੂਜੀ ਵਾਰ ਪਾਸ ਕਰਕੇ ਫੇਰ ਭੇਜਤੇ, ਉਹਦੇ ਤੇ ਗਵਰਨਰ ਸਾਹਿਬ ਸਾਲਾਂ ਬੱਧੀ ਬੈਠੇ ਰਹੇ। ਉਹਨਾਂ ਨੂੰ ਇਹ ਮੰਨ ਲਿਆ ਗਿਆ ਕਿ ਉਹਨਾਂ ਤੇ ਹੁਣ ਗਵਰਨਰ ਦੇ ਦਸਤਖਤਾਂ ਦੀ ਲੋੜ ਨਹੀਂ, ਉਹ ਬਿਨਾਂ ਗਵਰਨਰ ਦੇ ਦਸਤਖਤਾਂ ਤੋਂ ਹੀ ਪਾਸ ਨੇ, ਉਹ ਕਾਨੂੰਨ ਬਣ ਗਏ। ਕੱਲ੍ਹ ਇਹ ਇਹ ਤਾਕਤ ਵਰਤੀ ਹੈ ਪਹਿਲੀ, ਬਹੁਤ ਰੇਅਰ ਇਹ ਤਾਕਤ ਵਰਤੀ ਜਾਂਦੀ ਹੈ, ਘੱਟ ਤੋਂ ਘੱਟ ਵਰਤੀ ਜਾਂਦੀ ਹੈ। ਤੇ ਮਾਨਯੋਗ ਸੁਪਰੀਮ ਕੋਰਟ ਨੇ ਗਵਰਨਰ ਦੇ ਵਤੀਰੇ ਨੂੰ ਬਹੁਤ ਹੀ ਗਲਤ ਅਤੇ ਗੈਰ ਵਿਧਾਨਕ ਤੇ ਗੈਰ ਕਾਨੂੰਨੀ ਕਰਾਰ ਦਿੱਤਾ ਹੈਗਾ। ਇਹ ਟਿੱਪਣੀਆਂ ਤੋਂ ਬਾਅਦ ਉਹਦਾ ਅਹੁਦੇ 'ਚ ਬਣੇ ਰਹਿਣਾ ਚਾਹੀਦਾ ਨਹੀਂ ਸੀਗਾ। ਦੂਸਰੀ ਗੱਲ ਦੋਸਤੋ ਨਾਲ ਇਹ ਹੈ ਕਿ ਵੀ ਆਮ ਕਹਿੰਦੇ ਹੈ ਵੀ ਸਿਆਣੇ ਨੂੰ ਇਸ਼ਾਰਾ, ਮੂਰਖ ਨੂੰ ਫਟਕਾਰਾ। ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਗਵਰਨਰ ਨੇ ਵੀ ਕੁਝ ਬਿੱਲ ਰੁਕੇ ਹੋਏ ਸੀ, ਉਹਦੇ ਤੇ ਸੁਪਰੀਮ ਕੋਰਟ ਨੇ ਕਾਫੀ ਸਖਤ ਟਿੱਪਣੀਆਂ ਕੀਤੀਆਂ ਸੀ। ਤਕਰੀਬਨ ਸਾਰੇ ਗਵਰਨਰਾਂ ਨੂੰ ਇਹ ਕਿਹਾ ਸੀਗਾ ਉਹਦੇ ਲਈ, ਜੇ ਗਵਰਨਰ ਸਾਹਿਬ ਖੁਦ ਸਿਆਣੇ ਹੁੰਦੇ ਜਾਂ ਉਹਨਾਂ ਦੇ ਉੱਤੋਂ ਕੇਂਦਰੀ ਸਲਾਹਕਾਰ ਜਿਹੜੇ ਹੈ ਅਮਿਤ ਸ਼ਾਹ ਜੀ, ਪ- ਪ੍ਰਧਾਨ ਮੰਤਰੀ ਮੋਦੀ ਜੀ ਜਾਂ ਆਰ ਐਸ ਐਸ ਦੇ ਸਰ ਸੰਚਾਲਕ, ਤਾਂ ਉਹ ਕਹਿੰਦੇ ਵੀ ਤੈਨੂੰ ਇਹ ਹੁਣ ਬਿੱਲ ਪਾਸ ਕਰ ਦੇਣੇ ਚਾਹੀਦੇ ਆ, ਤੂੰ ਨਾ ਬੈਠ। ਪਰ ਉਹ ਬੈਠਾ ਰਿਹਾ ਤੇ ਸਲਾਹਕਾਰਾਂ ਨੇ ਵੀ ਸਲਾਹ ਸ਼ਾਇਦ ਉਲਟੀ ਦਿੱਤੀ ਹੋਊਗੀ, ਕਿਉਂਕਿ ਤਾਮਿਲਨਾਡੂ ਦੀ ਸਰਕਾਰ ਹੈ ਜਿਹੜੀ ਉਹ ਜਿਹੜੀ ਹੈ ਉਹ ਫੈਡਰਲਿਜ਼ਮ ਦਾ ਇੱਕ ਲੜਾਈ ਦਾ ਸਭ ਤੋਂ ਵੱਡਾ ਮੁਹਾਜ਼ ਬਣ ਕੇ ਸਾਹਮਣੇ ਆਈ ਹੈ ਸਾਡੇ ਸਾਹਮਣੇ, ਤੇ ਉਹ ਹਰ ਮੁੱਦੇ ਦੇ ਉੱਤੇ ਲੜ ਰਹੀ ਹੈ ਕੇਂਦਰ ਸਰਕਾਰ ਨਾਲ। ਹੋਰ ਸਰਕਾਰਾਂ ਵੀ ਲੜਦੀਆਂ ਨੇ, ਜਾਣੀ ਉਹ ਮੋਹਰੀ ਹੈ ਇਸ ਗੱਲ ਦੇ ਉੱਤੇ। ਦੋ ਹਜ਼ਾਰ ਤੇਈ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਤੇ ਇਹ ਇਹਨੇ ਅਕਲ ਨਹੀਂ ਲਈ, ਨਾ ਇਹਨੂੰ ਅਕਲ ਆਉਣ ਦਿੱਤੀ ਗਈ, ਕਿਉਂਕਿ ਜਿਹੜੇ ਬਿੱਲਾਂ ਦੇ ਉੱਤੇ ਇਹ ਬੈਠਾ ਸੀ ਉਹ ਬਿੱਲ ਬਹੁਤ ਸਾਰੇ ਯੂਨੀਵਰਸਿਟੀ ਦੇ ਪ੍ਰਬੰਧਨਾਂ ਨਾਲ ਸੰਬੰਧਿਤ ਸੀਗੇ ਤੇ ਯੂਨੀਵਰਸਿਟੀਆਂ ਦੇ ਉੱਤੇ, ਜਿਹੜੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਉੱਤੇ ਕੇਂਦਰ ਸਰਕਾਰ ਦੀ ਅੱਖ ਹੈ। ਉਹਨਾਂ ਨੇ ਪਿੱਛੇ ਯੂ ਜੀ ਸੀ ਦੇ ਜਿਹੜੇ ਰੈਗੂਲੇਸ਼ਨ ਵੀ ਬਣਾਏ ਹੈ, ਉਹਦੇ ਵਿੱਚ ਵੀ ਗਵਰਨਰਾਂ ਨੂੰ ਅਧਿਕਾਰ ਦਿੱਤੇ ਹੈ ਤਿੰਨ ਮੈਂਬਰੀ ਕਮੇਟੀ ਬਣਾਉਣ ਦੇ, ਕਿ ਉਹਨਾਂ ਦੇ ਵਿੱਚੋਂ ਫਿਰ ਇੱਕ ਬੰਦਾ ਜਿਹੜਾ ਵਾਈਸ ਚਾਂਸਲਰ ਲਾਉਣਾ, ਜਿਹੜੀ ਆਪਣੀ ਮਰਜ਼ੀ ਦੇ ਵਾਈਸ ਚਾਂਸਲਰ ਲਾਉਣੇ ਹੈ, ਭਾਵ ਆਰ ਐਸ ਐਸ ਜਾਂ ਉਹਦੀ ਕੁਠਾਲੀ 'ਚ ਪੱਕੇ ਹੋਏ ਬੰਦੇ ਜਿਹੜੇ ਹੈ ਉਹ ਲਾਉਣੇ ਹੈ, ਜਿਹੜੇ ਉਹਨਾਂ ਦੇ ਫਿਰਕੂ ਏਜੰਡੇ ਨੂੰ ਭਾਰਤ ਦੀ ਜਿਹੜੀ ਵਿੱਦਿਆ ਦਾ ਪ੍ਰਬੰਧ ਹੈ ਉਹਦੇ 'ਚ ਪੂਰੀ ਤਰ੍ਹਾਂ ਲਾਗੂ ਕਰ ਸਕਣ। ਉਹਨਾਂ ਵਾਈਸ ਚਾਂਸਲਰਾਂ ਨੇ ਅੱਗੋਂ ਜਿਹੜੇ ਪ੍ਰੋਫੈਸਰ ਨੇ ਉਹ ਰੱਖਣੇ ਹੁੰਦੇ ਆ, ਟੀਚਿੰਗ ਸਟਾਫ ਰੱਖਣਾ ਹੁੰਦਾ, ਉਹਨਾਂ 'ਚ ਆਪਣੇ ਬੰਦੇ ਲਾ ਕੇ ਕਬਜ਼ਾ ਕਰਨ ਦਾ ਜਿਹੜਾ ਨੀਤ ਹੈ, ਉਹਦੇ ਕਰਕੇ ਆਹ ਗੱਲ ਨੂੰ ਕੇਂਦਰ ਸਰਕਾਰ ਨੇ ਤੇ ਆਰਐਸਐਸ ਨੇ ਭਾਂਪਿਆ ਨਹੀਂ ਕਿ ਇਸ ਬੰਦੇ ਦੀ ਨਾਲ ਨਾਲ ਸਾਡੀ ਵੀ ਬਹੁਤ ਬੇਇੱਜ਼ਤੀ ਹੋਣ ਵਾਲੀ ਹੈ। ਹੁਣ ਦੇਖਦੇ ਹਾਂ ਵੀ ਉਹ ਕੀ ਕਰਦੇ ਆ ਇਹਦੇ ਉੱਤੇ। ਤੇ ਇਸ ਦਾ ਜਿਹੜਾ ਬਾਕੀ ਜਿਹੜੇ ਕੇਰਲਾ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਸਵਾਗਤ ਕੀਤਾ। ਉੱਥੇ ਵੀ ਆਰਿਫ ਮੁਹੰਮਦ ਖਾਨ ਇੱਕ ਗਵਰਨਰ ਹੁੰਦਾ ਸੀ ਜਿਹੜਾ ਉਹਨਾਂ ਦੇ ਸਾਰੇ ਬਿੱਲਾਂ ਤੇ ਇਸੇ ਤਰ੍ਹਾਂ ਰੋਕਾਂ ਲਾਉਂਦਾ ਸੀ, ਹਰ ਰੋਜ਼ ਤਕਰੀਬਨ ਕਿਸੇ ਨਾ ਕਿਸੇ ਰੂਪ 'ਚ ਝਗੜਾ ਰਹਿੰਦਾ ਸੀ। ਕੇਂਦਰ ਸਰਕਾਰ ਨੇ ਉਹਦੇ ਬਾਰੇ ਤਾਂ ਸਿਆਣਪ ਕਰ ਲਈ ਵੀ ਉਹਨੂੰ ਪਿੱਛੇ ਜੇ ਕੇਰਲਾ ਤੋਂ ਬਦਲ ਕੇ ਬਿਹਾਰ ਭੇਜਤਾ, ਪਰ ਰਵੀ ਸਾਹਿਬ ਨੂੰ ਉੱਥੇ ਰੱਖਿਆ ਗਿਆ ਵੀ ਕੋਈ ਗੱਲ ਨਹੀਂ, ਇਹ ਤਾਂ ਇੱਟ ਖਟੱਕਾ ਰਕਾ ਕੇ ਰੱਖਦਾ, ਕੋਈ ਨਾ। ਅਸੈਂਬਲੀ ਦੇ ਵਿੱਚ ਜਦੋਂ ਅਸੈਂਬਲੀ ਸੈਸ਼ਨ ਸ਼ੁਰੂ ਹੁੰਦਾ ਹੈ ਤਾਂ ਜਿਹੜਾ ਗਵਰਨਰ ਨੇ ਭਾਸ਼ਣ ਦੇਣਾ ਹੁੰਦਾ ਉਹ ਸਰਕਾਰ ਦਾ ਲਿਖਿਆ ਹੋਇਆ ਹੁੰਦਾ, ਉੱਥੋਂ ਦੀ ਸਰਕਾਰ ਦਾ, ਤੇ ਉਹਨੂੰ ਇਹ ਕਹਿ ਕੇ ਕਹਿਣਾ ਪੈਂਦਾ ਮੇਰੀ ਸਰਕਾਰ ਆਹ ਕਰ ਰਹੀ ਹੈ, ਮੇਰੀ ਸਰਕਾਰ ਇਹ ਕਹਿ ਰਹੀ ਹੈ। ਕਿਉਂਕਿ ਗਵਰਨਰ ਰਵੀ ਇਹ ਕਹਿਣਾ ਨਹੀਂ ਸੀ ਚਾਹੁੰਦਾ, ਇਸ ਨੇ ਉਹ ਐਡਰੈਸ ਪੜ੍ਹਨ ਤੋਂ ਹੀ ਆਪਣਾ ਇਨਕਾਰ ਕਰ ਦਿੱਤਾ ਸੀ। ਬਹਾਨਾ ਮਾਰਿਆ ਵੀ ਇਹਨਾਂ ਨੇ ਜਿਹੜਾ ਨੈਸ਼ਨਲ ਐਂਥਮ ਹੈ ਉਹ ਸੁਣਾਇਆ ਨਹੀਂ, ਗਾਇਆ ਨਹੀਂ। ਹਾਲਾਂਕਿ ਉੱਥੇ ਪ੍ਰਥਾ ਇਹ ਹੈ ਵੀ ਪਹਿਲਾਂ ਸ਼ੁਰੂ 'ਚ ਉਹ ਤਾਮਿਲਨਾਡੂ ਦਾ ਐਂਥਮ ਪੜ੍ਹਦੇ ਆ, ਜਦੋਂ ਖਤਮ ਹੁੰਦਾ ਉਦੋਂ ਬਾਅਦ ਉਹ ਨੈਸ਼ਨਲ ਐਂਥਮ ਪੜ੍ਹਦੇ ਆ, ਪ੍ਰਥਾ ਹੈ ਪਹਿਲਾਂ ਤੋਂ। ਪਰ ਇਹ ਕਿਉਂਕਿ ਤਾਂ ਟਿੰਡ ਚ ਕਾਨਾ ਪਾਉਣਾ ਸੀ ਇਹਨੇ, ਤਾਂ ਇਹ ਟਿੰਡ ਚ ਕਾਨਾ ਪਾਉਣ ਵਾਲਾ ਬੰਦਾ ਹਾਲੇ ਵੀ ਬੈਠਾ ਉੱਥੇ। ਸਾਨੂੰ ਇਸ ਗੱਲ ਦਾ ਅਫਸੋਸ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਦਾ ਹਾਰਦਿਕ ਸਵਾਗਤ ਕਰਦੇ ਹਾਂ। ਦੂਸਰਾ ਦੋਸਤੋ, ਕੱਲ੍ਹ ਮਨੋਰੰਜਨ ਕਾਲੀਆ ਜੀ, ਸਾਡੇ ਜਿਹੜੇ ਬੀਜੇਪੀ ਦੇ ਸਾਬਕਾ ਮੰਤਰੀ ਜੀ ਨੇ, ਸਾਡੇ ਉਹਨਾਂ ਨਾਲ ਲੱਖ ਮਤਭੇਦ ਹੋਣ, ਪਰ ਜਿਹੜਾ ਕੱਲ੍ਹ ਉਹਨਾਂ ਦੇ ਘਰ ਤੇ ਹਮਲਾ ਹੋਇਆ ਹੈਗਾ ਉਹ ਬਹੁਤ ਹੀ ਨਿੰਦਣਯੋਗ ਹੈ। ਉਹ ਸਿਰਫ ਇੱਕ ਘਰ ਦੇ ਉੱਤੇ ਹਮਲੇ ਦਾ ਸਵਾਲ ਨਹੀਂ, ਉਹ ਪੰਜਾਬ ਦੀ ਜਿਹੜੀ ਹਾਲਤ ਹੈ ਉਹਦੇ 'ਚ ਅੱਗਾਂ ਲਾਉਣ ਵਾਲਾ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹਨਾਂ ਦਾ ਇੱਕ ਹਿੱਸਾ ਹੈਗਾ। ਅਸੀਂ ਸਮਝਦੇ ਹਾਂ, ਚਾਹੇ ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਉਹ ਇਹਨੂੰ ਕਰੈਕ ਕਰ ਲਿਆ ਕੇਸ ਨੂੰ, ਇਹ ਆਈਐਸਆਈ ਤੇ ਫਲਾਣਿਆਂ ਦੀ ਇਹ ਸਾਜ਼ਿਸ਼ ਹੈ, ਉਹ ਜੋ ਮਰਜ਼ੀ ਕਹਿੰਦੇ ਹੈ, ਪਰ ਇਹ ਪੰਜਾਬ ਦੀ ਵਿਗੜਦੀ ਅਮਨ ਕਾਨੂੰਨ ਦੀ ਅਵਸਥਾ ਦਾ ਦੀ ਨਿਸ਼ਾਨੀ ਹੈ ਤੇ ਇਹਦੇ ਤੇ ਸਰਕਾਰ ਅਵੇਸਲੀ ਹੈ। ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ। ਅਸੀਂ ਪਹਿਲਾਂ ਵੀ ਇੱਕ ਦਿਨ ਕਿਹਾ ਸੀ ਵੀ ਜਿਹੜਾ ਅੰਮ੍ਰਿਤਸਰ ਇੱਕ ਮੰਦਿਰ ਦੀ, ਹਿੰਦੂ ਮੰਦਿਰ ਦੀ ਭੰਨ ਤੋੜ ਹੋਈ ਸੀ, ਉਹਦਾ ਜਿਹੜਾ ਅਖੌਤੀ ਦੋਸ਼ ਦੋਸ਼ੀ ਹੈ ਉਹਨੂੰ ਦੋ ਕੁ ਦਿਨਾਂ ਬਾਅਦ ਪੁਲਿਸ ਮੁਕਾਬਲੇ 'ਚ ਮਾਰਤਾ ਸੀਗਾ। ਸਾਨੂੰ ਨਹੀਂ ਪਤਾ ਵੀ ਉਹ ਅਸਲੀ ਦੋਸ਼ੀ ਸੀ ਜਾਂ ਨਕਲੀ ਦੋਸ਼ੀ ਸੀ ਜਾਂ ਵੈਸੇ ਹੀ ਇੱਕ ਭਾਵਨਾਵਾਂ ਨੂੰ ਟਿਕਾਉਣ ਵਾਸਤੇ ਇੱਕ ਮੁਕਾਬਲਾ ਬਣਾ ਕੇ ਕਹਿ ਦਿੱਤਾ ਵੀ ਅਸੀਂ ਨੇ ਮਸਲਾ ਸੋਲਵ ਕਰ ਲਿਆ। ਪਰ ਇਹ ਸਾਰਾ ਕੁਝ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਜਿਹੜੀ ਬੜੀ ਮੁਸ਼ਕਲ ਨਾਲ ਸਾਨੂੰ ਮਿਲੀ ਹੋਈ ਹੈ, ਉਸ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਨੇ। ਤੇ ਇਹ ਏਜੰਸੀਆਂ ਦਾ ਰੋਲ ਜਿਹੜਾ ਹੈ, ਬਾਹਰੀ ਏਜੰਸੀਆਂ ਤੇ ਸਾਡੀਆਂ ਕੇਂਦਰੀ ਏਜੰਸੀਆਂ ਜਿਹੜੀਆਂ ਨੂੰ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੀਆਂ ਉਹਨਾਂ ਦੇ ਜਿਹੜੇ ਹਿਸਾਬ ਕਿਤਾਬ ਨੇ ਉਹਨਾਂ ਦੇ ਵਿੱਚ ਸ਼ਾਇਦ ਉਹਨਾਂ ਨੂੰ ਕੋਈ ਫਾਇਦਾ ਹੁੰਦਾ ਹੋਵੇ, ਉਹਨਾਂ ਦੇ ਰੋਲ ਤੋਂ ਇਨਕਾਰ ਨਹੀਂ ਕਰਿਆ ਜਾ ਸਕਦਾ। ਸੋ ਪੰਜਾਬੀ ਲੋਕਾਂ ਨੂੰ ਸਾਡੀ ਬੇਨਤੀ ਇਹ ਹੈ, ਚਾਹੇ ਉਹ ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਈਸਾਈ ਨੇ, ਭਰਾਵੋ ਬਹੁਤ ਵੱਡੀ ਕੀਮਤ ਆਪਾਂ ਨੇ ਉਤਾਰੀ ਹੈ।
ਤੀਹ ਹਜ਼ਾਰ ਲੋਕ ਜਿਹੜੇ ਹੈ, ਬੇਗੁਨਾਹ ਲੋਕ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਕੋਈ ਬੱਸਾਂ ਚੋਂ ਲਾਹ ਕੇ ਮਾਰਿਆ ਗਿਆ, ਕੋਈ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ। ਅਸੀਂ ਬਹੁਤ ਵੱਡਾ ਨੁਕਸਾਨ ਕਰਾਈ ਬੈਠੇ ਹਾਂ। ਦੁਬਾਰਾ ਅਸੀਂ ਹੋਰ ਇਹ ਨੁਕਸਾਨ ਨਹੀਂ ਝੱਲ ਸਕਾਂਗੇ। ਸਾਨੂੰ ਰੌਕ ਸੋਲਿਡ, ਜਾਣੀ ਐ ਪੂਰੀ ਠੋਸ ਏਕਤਾ ਬਣਾ ਕੇ ਰਹਿਣ ਦੀ ਲੋੜ ਹੈ। ਰਾਜਨੀਤਿਕ ਵਿਚਾਰਧਾਰਾ ਦੇ ਉੱਤੇ ਜਿਵੇਂ ਮਰਜ਼ੀ ਇੱਕ ਦੂਜੇ ਦੇ ਨਾਲ ਲੜੀਏ, ਪਰ ਜਦੋਂ ਅਜਿਹਾ ਕੰਮ ਆਉਂਦਾ ਤਾਂ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਉਹਦੇ ਵਿਰੁੱਧ ਲੜਨ ਦੀ ਲੋੜ ਹੈਗੀ। ਲਾਸਟ ਗੱਲ, ਅਗਲੀ ਗੱਲ ਦੋਸਤੋ, ਜੌੜੇ ਮਾਜਰਾ ਸਾਹਿਬ ਦੀ। ਕੱਲ੍ਹ ਦੇ ਜਿਹੜਾ ਜਿਹੜਾ ਸਕੂਲ ਆਫ ਐਮੀਨੈਂਸ ਹੈ ਸਮਾਣੇ ਦੇ ਵਿੱਚ, ਉਸ ਦੇ ਵਿੱਚ ਜੌੜੇ ਮਾਜਰਾ ਜੀ ਪਰਸੋਂ ਗਏ। ਉੱਥੇ ਉਹ ਬੋਲੇ ਵੀ ਤੁਹਾਡੇ ਤੋਂ ਪੰਜਾਹ ਕੁਰਸੀਆਂ ਨਹੀਂ ਜੁੜੀਆਂ, ਤੁਸੀਂ ਤਾਂ ਕੱਖ ਨਹੀਂ ਕਰਦੇ, ਮੈਂ ਤੁਹਾਡੀ ਸ਼ਿਕਾਇਤ ਮੁੱਖ ਮੰਤਰੀ ਨੂੰ ਕਰ ਦੂੰ, ਸਿੱਖਿਆ ਮੰਤਰੀ ਨੂੰ ਕਰ ਦੂੰ, ਤੇ ਤੁਹਾਨੂੰ ਤਾਂ ਕੰਮ ਹੀ ਕੋਈ ਨਹੀਂ ਆਉਂਦਾ, ਤੁਸੀਂ ਕਰਦੇ ਹੀ ਕੱਖ ਨਹੀਂ ਗੇ ਇੱਥੇ, ਇੱਥੇ ਕਾਹਦੇ ਲਈ ਸੱਦਿਆ ਹੈਗਾ, ਵਗੈਰਾ ਵਗੈਰਾ, ਗੈਰ ਹਾਜ਼ਰ ਬੱਚੇ ਕਿੱਥੇ ਹੈ। ਬਹੁਤ ਮਾੜਾ ਬੋਲਿਆ ਉਹ, ਉਹਦੀ ਸਾਰੇ ਪਾਸੇ ਤੋਏ ਤੋਏ ਹੋ ਰਹੀ ਹੈ। ਤੇ ਚੰਗੀ ਗੱਲ ਇਹ ਹੈ ਕਿ ਵੀ ਜਿਹੜਾ ਸਿੱਖਿਆ ਮੰਤਰੀ ਹੈ ਸਾਡਾ ਹਰਜੋਤ ਬੈਂਸ, ਉਹਨੇ ਵੀ ਉਹਦੀਆਂ ਇਹਨਾਂ ਗੱਲਾਂ ਦੀ ਨਿਖੇਧੀ ਕੀਤੀ ਹੈ। ਨਿਖੇਧੀ ਕਰਨਾ ਇੱਕ ਗੱਲ ਹੋ ਗਈ। ਬੈਂਸ ਸਾਹਿਬ, ਤੁਹਾਨੂੰ ਸਾਡੇ ਕੁਝ ਸਵਾਲ ਨੇਗੇ। ਕੱਲ੍ਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਉਸ ਸਕੂਲ ਦੇ ਬਾਰੇ ਚ ਕਾਫੀ ਵੱਡਾ ਇੱਕ ਲੇਖ ਛਪਿਆ। ਉਸ ਲੇਖ ਦੇ ਵਿੱਚ ਜਿਹੜੀਆਂ ਗੱਲਾਂ ਕੁਝ ਕਹੀਆਂ ਹੋਈਆਂ ਨੇ, ਉਹ ਵੀ ਜਰਾ ਸੁਣ ਲਓ, ਜਿਹੜੀਆਂ ਉੱਥੋਂ ਦੀ ਪ੍ਰਿੰਸੀਪਲ, ਸਕੂਲ ਪ੍ਰਿੰਸੀਪਲ ਨੇ ਇੰਡੀਅਨ ਐਕਸਪ੍ਰੈਸ ਨੂੰ ਦੱਸੀਆਂ, ਹਰਜੋਤ ਕੌਰ ਨੇ, ਉਹ ਜਰਾ ਧਿਆਨ ਕਰਨ ਵਾਲੀਆਂ ਨੇ। ਉਹਦੇ 'ਚ ਇਹ ਕਿਹਾ ਕਿ ਵੀ ਇਸ ਬਹਾਨੇ ਨਾਲ ਸਕੂਲ ਆਫ ਐਮੀਨੈਂਸ ਕੀ ਨੇ, ਕਿੱਡਾ ਵੱਡਾ ਢਕਵੰਜ ਹੈ ਤੁਹਾਡਾ ਸਾਰੀ ਸਰਕਾਰ ਦਾ, ਉਹ ਵੀ ਨੰਗਾ ਹੁੰਦਾ ਇਹਦੇ ਨਾਲ, ਇਸ ਘਟਨਾ ਨਾਲ। ਇੰਡੀਅਨ ਐਕਸਪ੍ਰੈਸ ਕੱਲ੍ਹ ਦੀ ਪੜ੍ਹਨ ਵਾਲੀ ਹੈ ਦੋਸਤੋ। ਉਹਦੇ 'ਚ ਕਿਹਾ ਵੀ ਮੰਤਰੀ ਜੀ ਸਾਢੇ ਗਿਆਰਾਂ ਦੀ ਬਜਾਏ ਸਾਢੇ ਬਾਰਾਂ ਆਏ, ਇਹੋ ਜਿਹੇ ਉਦਘਾਟਨ ਕਰਾਉਣ ਦੀ ਲੋੜ ਕਿਹੜੀ ਹੈ? ਤੇ ਇੱਕ ਕੰਧ ਕੰਪਲੀਟ ਹੋਈ ਹੈ, ਟਾਇਲਟ ਲਈ ਸਾਡੇ ਕੋਲ ਪੈਸਾ ਨਹੀਂ। ਸਕੂਲ ਪ੍ਰਿੰਸੀਪਲ ਕਹਿ ਰਹੀ ਹੈ ਵੀ ਉਹ ਅਸੀਂ ਨੇ ਔਖੇ ਸੌਖੇ ਪੂਰੀ ਕੀਤੀ ਹੈ, ਪਰ ਉਹਦੇ ਤੇ ਟੀਨ ਦੀਆਂ ਛੱਤਾਂ ਨੇ, ਹਾਲੇ ਅਸੀਂ ਉਹ ਵੀ ਨਹੀਂ ਕਰ ਸਕੇ। ਸਾਡੇ ਅਸੀਂ ਜਿਹੜੇ ਐਸ ਜਿਹੜਾ ਸਕੂਲ ਆਫ ਐਮੀਨੈਂਸ ਤੇ ਗੈਰ ਸਕੂਲ ਆਫ ਐਮੀਨੈਂਸ ਬੱਚੇ ਆ, ਉਹਨਾਂ ਨੂੰ ਇਕੱਠਿਆਂ ਪੜ੍ਹਾ ਰਹੇ ਹਾਂ ਇੱਕੋ ਥਾਂ ਤੇ। ਇੰਸਟਰਕਸ਼ਨਾਂ ਸਾਨੂੰ ਇਹ ਨੇ ਵੀ ਉਹਨਾਂ ਨੂੰ ਅੱਡ ਅੱਡ ਪੜ੍ਹਾਇਆ ਜਾਵੇ। ਜੇ ਅੱਡ ਅੱਡ ਪੜ੍ਹਾਉਣਾ ਹੈ ਤਾਂ ਉਹਦੇ ਲਈ ਸਾਡੇ ਕੋਲ ਜਿਹੜੇ ਵੱਖਰੇ ਅੰਗਰੇਜ਼ੀ, ਪੰਜਾਬੀ, ਫਿਜ਼ਿਕਸ, ਬਾਇਓਲੋਜੀ ਦੇ ਲੈਕਚਰਰ ਚਾਹੀਦੇ ਆ, ਉਹ ਹੈ ਨਹੀਂ ਗੇ, ਉਹ ਸਾਨੂੰ ਦਿੱਤੇ ਨਹੀਂ ਹੋਏ। ਤੇ ਉਹ ਜਿਹੜੇ ਦੂਜੇ ਹੈ ਸਕੂਲ ਦੇ ਜਿਹੜੇ ਦੂਸਰੇ ਟੀਚਰ ਨੇ, ਉਹ ਵੀ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਖਾਲੀ ਪਈਆਂ ਨੇ ਪੋਸਟਾਂ। ਤੇ ਹੋਰ ਤਾਂ ਹੋਰ, ਜਿਹੜਾ ਤੁਸੀਂ ਸਾਨੂੰ ਹੁਕਮ ਕੀਤਾ ਹੈ ਕਿ ਵੀ ਜਿਹੜੀਆਂ ਬੱਸਾਂ ਨੇ ਉਹ ਬੱਚਿਆਂ ਨੂੰ ਲੈ ਕੇ ਆਉਣ ਸਕੂਲ ਤੇ ਛੱਡ ਕੇ ਆਉਣ, ਉਹਨਾਂ ਬੱਸਾਂ ਦਾ ਇੰਤਜ਼ਾਮ ਅਸੀਂ ਆਪਣੇ ਤੌਰ ਤੇ ਕੀਤਾ ਹੋਇਆ। ਤਿੰਨ ਮਹੀਨਿਆਂ ਤੋਂ ਗਲੀ ਵਾਲਾ ਪੈਸਾ ਸਰਕਾਰ ਨੇ ਸਾਨੂੰ ਦਿੱਤਾ ਨਹੀਂਗਾ, ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਸਾਡੇ ਉੱਤੇ ਉਹਨਾਂ ਬੱਸਾਂ ਵਾਲਿਆਂ ਦਾ ਚੜ੍ਹ ਗਿਆ। ਉਹਦੇ ਚੋਂ ਚਾਲੀ ਹਜ਼ਾਰ ਰੁਪਈਏ ਇੱਕ ਫਿਜ਼ਿਕਸ ਦੇ ਲੈਕਚਰਰ ਨੇ ਆਪਣੀ ਜੇਬ ਚੋਂ ਖਰਚੇ ਹੈ, ਤੇ ਮੈਂ ਆਪਣੀ ਜੇਬ ਚੋਂ, ਪ੍ਰਿੰਸੀਪਲ ਦਲਜੀਤ ਕੌਰ ਆਪਣੇ ਹਰਜੋਤ ਕੌਰ ਕਹਿ ਰਹੇ ਹੈ ਵੀ ਮੈਂ ਆਪਣੇ ਲੋਨ ਲੈ ਕੇ ਲੱਖ ਰੁਪਈਆ ਦੇ ਰਹੀ ਹਾਂ।
ਇਹ ਹਾਲ ਹੈ। ਤੇ ਹੋਰ ਉਹਨਾਂ ਨੇ ਦੱਸਿਆ ਕਿ ਵੀ ਕੁੜੀਆਂ ਦੇ ਲਈ ਹੋਰ ਜ਼ਿਆਦਾ ਵਾਸ਼ਰੂਮਾਂ ਦੀ ਲੋੜ ਹੈ ਤੇ ਸਾਡੇ ਕੋਲ ਪੈਸਾ ਕੋਈ ਨਹੀਂ, ਨਾ ਸਾਨੂੰ ਆ ਰਿਹਾ। ਇਨਫਰਾਸਟ੍ਰਕਚਰ ਵੀ ਸਾਡੇ ਕੋਲ ਘੱਟ ਹੈ ਜਿੰਨੇ ਬੱਚੇ ਆ ਉਹਦੇ ਹਿਸਾਬ ਨਾਲ। ਸਵੀਪਰ, ਮਾਲੀ, ਸਿਕਿਉਰਿਟੀ ਗਾਰਡ ਦੀਆਂ ਸਾਡੇ ਕੋਲ ਕੋਈ ਪੋਸਟਾਂ ਹੀ ਹੈ ਨਹੀਂ, ਟੈਂਪਰੇਰੀ ਬੰਦਿਆਂ ਤੋਂ ਕੰਮ ਚਲਾ ਰਹੇ ਹਾਂ। ਜਾਣੀ ਜਿਹਨੂੰ ਸਕੂਲ ਆਫ ਐਮੀਨੈਂਸ ਕਰਕੇ ਪ੍ਰੋਜੈਕਟ ਕੀਤਾ ਜਾ ਰਿਹਾ ਹੈ ਤੇ ਜਿਹਦੇ ਉੱਤੇ ਮਨੀਸ਼ ਸਿਸੋਦੀਆ ਜੀ ਦਾ ਰੋਲ ਇਹ ਹੈ ਕਿ ਵੀ ਤੁਸੀਂ ਇਹਨੂੰ ਚਮਕਾ ਧਮਕਾ ਕੇ ਲੋਕਾਂ 'ਚ ਪੇਸ਼ ਕਰੋ, ਬਾਕੀ ਆ ਜਿਹੜੀਆਂ ਅੰਦਰ ਖਾਮੀਆਂ ਨੇ ਉਹਨਾਂ ਨੂੰ ਲੁਕੋ ਕੇ ਰੱਖੋ। ਇਸ ਜਿਹੜਾ ਜੌੜਾਮਾਜਰਾ ਪ੍ਰਕਰਨ ਹੈ, ਇਹਦੇ ਨਾਲ ਉਹ ਢੱਕਣ ਚੱਕਿਆ ਗਿਆ ਤੇ ਇਹਦੇ ਥੱਲੇ ਕੀ ਕੁਝ ਗੰਦ ਰਿੱਝ ਰਿਹਾ ਤੇ ਕੀ ਕੁਝ ਮਾੜਾ ਰਿੱਝ ਰਿਹਾ ਉਹ ਹੋ ਰਿਹਾ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਸਕੂਲ ਆਫ ਐਮੀਨੈਂਸ ਤੇ ਗੈਰ ਸਕੂਲ ਆਫ ਐਮੀਨੈਂਸ ਦਾ ਕੋਈ ਚੱਕਰ ਨਹੀਂ, ਸਾਰੇ ਸਕੂਲਾਂ ਦੀ ਤੁਹਾਡੀ ਜ਼ਿੰਮੇਵਾਰੀ ਹੈ, ਸਾਰੇ ਸਕੂਲਾਂ ਦਾ ਹੀ ਪੱਧਰ ਉੱਚਾ ਚੱਕੋ। ਦੂਜਾ, ਆਹ ਉਦਘਾਟਨੀ ਜਿਹੜੇ ਸਮਾਰੋਹ ਨੇ ਇਹਨਾਂ ਨੂੰ ਬੰਦ ਕਰੋ, ਇਹ ਡਰਾਮੇਬਾਜ਼ੀ ਹੈ ਨਿਰੀ, ਇਹਦੇ ਨਾਲ ਕੋਈ ਸਕੂਲਾਂ ਦਾ ਪੱਧਰ ਉੱਚਾ ਨਹੀਂ ਹੋਣਾ ਹੈਗਾ। ਅਗਲੀ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਕਿ ਵੀ ਉਹਨਾਂ ਤਾਂ ਸੱਚ ਇਹ ਵੀ ਕਿਹਾ ਪ੍ਰਿੰਸੀਪਲ ਨੇ ਵੀ ਜਿਹੜਾ ਅੱਜ ਦਾ ਫੰਕਸ਼ਨ ਅਸੀਂ ਕੀਤਾ ਇਹਦੇ ਲਈ ਟੈਂਟ ਤੇ ਇਹਦੇ ਲਈ ਜਿਹੜਾ ਪੱਥਰ, ਜਿਹੜਾ ਨੀਂਹ ਪੱਥਰ ਹੈ ਉਹ ਤੇ ਬਾਕੀ ਚੀਜ਼ਾਂ ਉਹ ਵੀ ਅਸੀਂ ਆਪਣੀ ਜੇਬ ਚੋਂ ਪੈਸੇ ਖਰਚੇ ਆ, ਸਾਨੂੰ ਅਜੇ ਪੈਸਾ ਆਇਆ ਨਹੀਂਗਾ ਕੋਈ। ਤੇ ਉਹ ਜੌੜਾ ਸਾਹਿਬ, ਜੌੜਾਮਾਜਰਾ ਕਹਿ ਰਿਹਾ ਵੀ ਤੁਸੀਂ ਕਰਦੇ ਕੱਖ ਨਹੀਂ, ਅਸੀਂ ਹੋਰ ਕੀ ਕਰੀਏ? ਇਹ ਬਿਲਕੁਲ ਵਾਜਬ ਸਵਾਲ ਨੇ, ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਵਾਲ ਸੁਣਨੇ ਚਾਹੀਦੇ ਆ ਤੇ ਆਪੋ ਆਪਣੇ ਏਰੀਏ ਦੇ ਵਿੱਚ ਸਕੂਲ ਆਫ ਐਮੀਨੈਂਸ ਦਾ ਚੱਕਰ ਲਾ ਕੇ ਉਹਨਾਂ ਸਕੂਲ ਦੇ ਅਧਿਆਪਕਾਂ ਤੋਂ ਪੁੱਛੋ ਵੀ ਤੁਹਾਡਾ ਕੀ ਹਾਲ ਹੈਗਾ। ਅਗਲੀ ਗੱਲ ਲਾਸਟ ਜਿਹੜੀ ਕਰਨੀ ਹੈ ਕਿ ਰਾਮਨੌਮੀ ਦੇ ਮੌਕੇ ਦੇ ਉੱਤੇ ਇੱਕ ਅਲਵਰ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਜਿਹੜਾ ਉੱਥੋਂ ਦੇ ਲੀਡਰ ਆਫ ਆਪੋਜੀਸ਼ਨ ਨੇ ਰਾਜਸਥਾਨ ਦੇ, ਉਹ ਉੱਥੇ ਮੱਥਾ ਟੇਕਣ ਚਲੇ ਗਏ। ਉਹ ਕਿਉਂਕਿ ਸ਼ਡਿਊਲ ਕਾਸਟ ਨੇ, ਉੱਥੋਂ ਦਾ ਇੱਕ ਬੀਜੇਪੀ ਦਾ ਸਾਬਕਾ ਐਮਐਲਏ ਜਿਹੜਾ ਤਿੰਨ ਵਾਰੀ ਐਮਐਲਏ ਰਿਹਾ ਹੈਗਾ, ਗਿਆਨ ਦੇਵ ਅਹੂਜਾ, ਇੰਨਾ ਗਿਆਨ ਦਾ ਦੇਵਤਾ ਹੈ ਕਿ ਵੀ ਉਹਨੇ ਉਹ ਤੇ ਜਾ ਕੇ ਗੰਗਾ ਜਲ ਛਿੜਕਤਾ। ਭਾਰਤ ਦੇ ਵਿੱਚ ਜਿਹੜੀ ਛੂਆਛਾਤ ਹੈ ਉਹਦੇ ਤੇ ਪਾਬੰਦੀ ਹੈ ਤੇ ਜੇ ਉਹਦਾ ਕੋਈ ਉਹਨੂੰ ਕਰਦਾ ਤੇ ਉਹਦੇ ਉੱਤੇ ਸਜ਼ਾ ਹੈ। ਇਹਦੇ ਬਾਵਜੂਦ ਉਸ ਬੰਦੇ ਤੇ ਕੋਈ ਐਕਸ਼ਨ ਨਹੀਂ ਸਰਕਾਰ ਵੱਲੋਂ। ਬੀਜੇਪੀ ਨੇ ਉਹਨੂੰ ਆਪਣੀ ਬੀਜੇਪੀ ਦੇ ਵਿੱਚ ਸ਼ੋਅ ਕਾਜ਼ ਨੋਟਿਸ ਭੇਜਿਆ ਜ਼ਰੂਰ, ਸਰਕਾਰ ਵੱਲੋਂ ਛੂਆਛਾਤ ਵਿਰੋਧੀ ਕਾਨੂੰਨ ਦੇ ਤਹਿਤ ਉਹਦੇ ਤੇ ਹਾਲੇ ਤੱਕ ਕੋਈ ਪਰਚਾ ਦਰਜ ਕਿਉਂ ਨਹੀਂ ਹੋਇਆ? ਕੀ ਬੀਜੇਪੀ ਦੋਗਲੀਆਂ ਨੀਤੀਆਂ ਅਪਣਾਉਂਦੀ ਹੈ? ਕੀ ਸ਼ਡਿਊਲ ਕਾਸਟਾਂ ਨੂੰ ਇਸੇ ਤਰ੍ਹਾਂ ਨਫ਼ਰਤ ਕਰਦੀ ਰਹੂਗੀ? ਇਹ ਸਵਾਲ ਵੱਡੇ ਹੈਗੇ ਆ, ਇਹਨਾਂ ਦਾ ਵੀ ਜਵਾਬ ਮਿਲਣਾ ਚਾਹੀਦਾ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।